ਅੱਜਕੱਲ ਗੁੰਡਾ ਅਨਸਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਇਹ ਲੋਕ ਸ਼ਰੇਆਮ ਕਿਸੇ ਵੀ ਜਾਨਲੇਵਾ ਵਾਰਦਾਤ ਨੂੰ ਅੰਜਾਮ ਦੇ ਸਕਦੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਤੋਂ, ਜਿੱਥੇ ਇੱਕ ਸਵਿਫਟ ਗੱਡੀ number P B zero five A A nine two four nine ਵਿੱਚ ਸਵਾਰ ਚਾਰ ਅਣਪਛਾਤੇ ਲੋਕਾਂ ਵੱਲੋਂ ਕਾਹਲੋਂ ਬੱਸ ਦੇ ਡਰਾਈਵਰ ਨੂੰ ਗੋਲੀ ਮਾਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਕੰਡਕਟਰ ਰੇਸ਼ਮ ਸਿੰਘ ਨੇ ਦੱਸਿਆ ਕਿ ਫਤਿਹਗੜ੍ਹ ਚੂੜੀਆਂ ਨੂੰ ਜਾ ਰਹੀ ਬੱਸ ਵੱਲੋਂ ਰਾਹ ਨਾ ਦੇਣ ਤੇ ਗੁੱਸੇ ਵਿੱਚ ਆਏ ਸਵਿਫਟ ਗੱਡੀ ਵਿੱਚ ਸਵਾਰ ਚਾਰ ਨੌਜਵਾਨਾਂ ਨੇ ਬੱਸ ਦੇ ਡਰਾਈਵਰ ਗੁਰਵਿੰਦਰ ਸਿੰਘ ਨੂੰ ਬੱਸ 'ਚੋਂ ਉਤਾਰ ਕੇ ਗੋਲੀ ਮਾਰ ਦਿੱਤੀ ਅਤੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਡਰਾਈਵਰ ਨੂੰ ਸਥਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਬੁੱਢਾ ਸਾਹਿਬ ਬਸ।
ਹਾਂ, ਕੀ ਗੱਲ ਹੋਈ ਅੱਜ?
ਸਰ, ਅਸੀਂ ਫ ਅੰਮ੍ਰਿਤਸਰ ਦੇ ਫਤਿਹਗੜ੍ਹ ਜਾ ਰਹੇ ਹਾਂ। ਨੰਗਲੀ ਅੱਡੇ ਲਾਗੇ ਗੱਡੀ ਵਾਲੇ ਮਗਰ ਆਏ ਆ, ਉਹਨੂੰ ਰਾਹ ਨਹੀਂ ਮਿਲਿਆ। ਸਾਰੇ ਸਾਈਡ 'ਤੇ ਕਰਕੇ ਰਾਹ ਦਿੱਤਾ ਉਹਨਾਂ ਨੂੰ ਅਤੇ ਮੁੜ ਕੇ ਸਰ ਉਹਨਾਂ ਗਾੜੀ ਗੱਡੀ ਖਿਲਾਰਤੀ ਸਾਡੇ। ਸਰ, ਮੁੜ ਕੇ ਉਹਨਾਂ ਮਤਲਬ ਖਿਲਾਰ ਕੇ ਆਏ, ਚਾਰ ਜਣੇ ਬਾਹਰ ਆਏ ਆ। ਉਹਨਾਂ ਨੇ ਕਿਹਾ ਡਰਾਈਵਰ ਕਿੱਥੇ ਆ, ਡਰਾਈਵਰ ਕਿਹੜਾ? ਥੱਲੇ ਆਏ ਉਹ। ਥੱਲੇ ਤਾਂ ਆਇਆ ਡਰਾਈਵਰ ਨੂੰ ਤੇ ਉਹਨਾਂ ਗੋਲੀ ਮਾਰਤੀ ਉਹਨੂੰ ਤਾਂ। ਗੱਡੀ ਦਾ ਮੇਰਾ P B zero five double A ਬਾਨਵੇਂ ਉਣੰਜਾ। ਸਰ, ਇਹ ਮਗਰ ਆ ਰਹੇ ਅੰਮ੍ਰਿਤਸਰ ਤੇ ਫਤਿਹਗੜ੍ਹ ਜਾਣ ਜਾਣ ਡੇ ਸੀ, ਫਤਿਹਗੜ੍ਹ ਤੋਂ ਨਿਕਲ ਕੇ ਗਾਂਹ ਮਗਰ ਮਗਰ। ਸਰ, ਕੋਈ ਐਸੀ ਗੱਲ ਨਹੀਂ ਲੱਗੀ। ਉਹਨਾਂ ਇੱਕੋ ਜਵਾਬ ਦਿੱਤਾ ਗਾੜੀਆਂ, ਜੇ ਤੁਹਾਡੇ ਪਿਓ ਮਗਰ ਪੁਲਿਸ ਲੱਗੀ ਹੋਵੇ ਤੇ ਫਿਰ ਪਤਾ ਨਹੀਂ। ਇੰਨੀ ਗੱਲ ਕਹੀ ਸਾਨੂੰ ਉਹਨਾਂ ਨੇ, ਗੋਲੀ ਮਾਰਤੀ, ਮੁੜ ਕੇ ਭੱਜ ਗਏ।
ਫਿਲਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਡੀਐਸਪੀ ਅਮਨਦੀਪ ਕੌਰ ਨੇ ਦੱਸਿਆ ਕਿ ਦੋਸ਼ੀਆਂ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕਰੀਬ ਦੋ ਦੋ ਸਵਾ ਦੋ ਵਜੇ ਦੀ ਗੱਲ ਆ ਤੇ ਸ- ਸਵਾ ਕੁ ਤਿੰਨ ਵਜੇ ਦੀ ਗੱਲ ਆ ਅ, ਦੁਪਹਿਰ ਦੀ। ਤੇ ਇੱਥੇ ਅ, ਬੱਸ ਸੀਗੀ ਜਾ ਰਹੀ ਨੰਗਲੀ ਦੇ ਕੋਲੇ, ਪਿੱਛੇ ਤਿੰਨ ਪ- ਗੱਡੀ ਸੀਗੀ ਸਵਿਫਟ, ਉਹਦੇ ਵਿੱਚ ਤਿੰਨ ਮੁੰ- ਲੜਕੇ ਸੀਗੇ। ਉਹਨਾਂ ਨੇ ਜਦੋਂ ਗੱਡੀ ਤੋਂ ਜਾਂ ਗੱਡੀ ਨੇ ਰਾਹ ਦਿੱਤਾ ਵਾ ਤੇ ਅੱਗੇ ਨਿਕਲੇ, ਉਹਨਾਂ ਨੇ ਗੱਡੀ ਦੇ ਅੱਗੇ ਰੋਕ ਕੇ ਤੇ ਅ, ਬ- ਜਿਹੜੀ ਬੱਸ ਸੀਗੀ ਅ- ਅੱਗੇ ਕਰਤੀ ਗੱਡੀ ਰੋਕ ਕੇ, ਤਿੰਨ ਇਹ ਆਪਸ ਵਿੱਚ ਚ- ਲੜਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਬੋਲਣ ਲੱਗ ਪਏ ਕਿ ਤੁਸੀਂ ਸਾਨੂੰ ਰਾਹ ਨਹੀਂ ਦਿੱਤਾ, ਇਵੇਂ ਕੁਛ ਗੱਲਬਾਤ ਹੋਈ। ਉਹਨਾਂ ਨੇ ਕੱਢ ਕੇ ਤੇ ਇਹਦੇ ਗੋਲੀ ਮਾਰਤੀ ਆ। ਤੇ ਬਾਕੀ ਜਿਹੜੀ ਆ ਮੌਕੇ ਤੇ ਕਾਰਵਾਈ ਹੋ ਗਈ ਆ, ਕ- ਕੇਸ ਅਸੀਂ ਰਜਿਸਟਰ ਕਰਨ ਲੱਗੇ ਆ। ਸਾਰੇ ਅ, ਨਾਕੇ ਵਗੈਰਾ ਸਾਰੇ ਅਲਰਟ ਹੋ ਗਏ ਆ। ਨਹੀਂ, ਅਜੇ ਤੱਕ ਕੋਈ ਪਛਾਣ ਨਹੀਂ ਹੋਈ, ਨੰਬਰ ਵਗੈਰਾ ਹੋ ਗਏ ਆ। ਤਕਰੀਬਨ ਕੋਸ਼ਿਸ਼ ਕਰਨ ਦੇ ਆ, ਜਿੱਥੇ ਵੀ ਨੰਬਰ ਨਿਕਲੇ ਆ, ਫਿਰੋਜ਼ਪੁਰ ਦਾ ਨੰਬਰ ਨਿਕਲਿਆ। ਬੱਚਾ ਦਾ ਜਿਹੜਾ ਹੈਗਾ ਕੰਡਕਟਰ ਨਾਲ ਸੀਗਾ, ਉਹਦੀ ਉਹਦੇ ਬਿਆਨਾਂ ਤੇ ਹੀ ਦਰਜ ਦਾ।
ਅੰਮ੍ਰਿਤਸਰ ਤੋਂ ਸੁਖਵਿੰਦਰ ਕੋਹਲੀ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.